ਅੰਮ੍ਰਿਤ ਵੇਲਾ ਤੇ ਗੁਰਾਂ ਦੀ ਬਾਣੀ ਮਿੱਠੀ ਐ ਲਾਹਾ ਲੈ ਲੋ ਭਾਗਾਂ ਵਾਲਿਓ ਆਈ ਐ।
ਨਾਨਕ ਨਾਮ ਧਿਆਲੋ ਜੀ ਪ੍ਰਭਾਤ ਫੇਰੀ ਆਈ ਐ।
ਨਾਨਕ ਨਾਮ ਤੇ ਆਲੋ ਜੀ ਪ੍ਰਭਾਤ ਫੇਰੀ ਆਈ। ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ।
ਜੋ ਮਰਜ਼ੀ ਵਰਤਾ
ਸਤਨਾਮ ਵਾਹਿਗੁਰੂ। ਤੇਰੇ ਚੈਂਕਣ ਚਿੜੀਆਂ
ਬਾਗਾਂ ਵਿੱਚ ਬਹਾਰਾਂ ਖਿੜੀਆਂ।
ਕਰੋ।
ਗੁਰੂ ਚਰਨਾਂ 'ਚ ਹਾਜ਼ਰੀ ਲਵਾਇਆ ਕਰੋ।
ਗੁਰੂ ਚਰਨਾਂ 'ਚ ਹਾਜ਼ਰੀ ਲਵਾਇਆ ਕਰੋ।
ਗੁਰੂ ਚਰਨਾਂ 'ਚ ਹਾਜ਼ਰੀ ਲਵਾਇਆ ਕਰੋ।
ਗੁਰੂ ਚਰਨਾਂ 'ਚ ਹਾਜ਼ਰੀ
ਘਰ ਵੀ ਗਰੀਬਾਂ ਦੇ ਆਓ ਸਤਿਗੁਰੂ ਜੀ ਕਦੇ ਘਰ ਵੀ ਗਰੀਬਾਂ ਦੇ ਆਓ ਸਤਿਗੁਰੂ ਜੀ
ਸਤਿਗੁਰੂ ਜੀ ਕਾ ਆਓ ਸਤਿਗੁਰ ਜੀ ਕਦੇ ਕਰ ਵੀ ਗਰੀਬਾਂ ਦੇ।
ਆਓ ਸਤਿਗੁਰੂ ਜੀ ਕਦੇ ਘਰ ਵੀ ਗਰੀਬਾਂ ਆਓ ਸਤਿਗੁਰੂ ਜੀ ਤੁਹਾਨੂੰ ਜੀ ਆਇਆਂ ਨੂੰ।
ਸਤਿਗੁਰ ਜੀ ਕਦੇ ਕਰ ਵੀ ਗਰੀਬਾਂ ਦੇ। ਆਓ ਸਤਿਗੁਰ ਜੀ ਤੁਹਾਨੂੰ ਜੀ ਆਇਆਂ ਨੂੰ।
ਆਓ ਸਤਿਗੁਰੂ ਜੀ ਤੁਹਾਨੂੰ ਜੀ ਆਇਆਂ ਨੂੰ।
ਆਓ ਸਤਿਗੁਰ ਜੀ ਤੁਹਾਨੂੰ ਜੀ ਆਇਆਂ ਨੂੰ।
ਆਓ ਸਤਿਗੁਰੂ ਜੀ ਤੁਹਾਨੂੰ ਜੀ ਆਇਆਂ ਨੂੰ।
ਆਓ ਸਤਿਗੁਰ ਜੀ ਤੁਹਾਨੂੰ ਜੀ ਆਇਆਂ ਨੂੰ।
ਆਓ ਸੰਗ ਤੇ ਤੁਹਾਨੂੰ ਜੀ ਆਇਆਂ।
ਵਾਲੀ ਹੈ।
ਜਿੱਥੇ ਚਰਨ ਗੁਰਾਂ ਨੇ ਪਾਏ ਉਹ ਧਰਤੀ ਭਾਗਾਂ ਵਾਲੀ ਐ।
ਜਿੱਥੇ ਚਰਨ ਗੁਰਾਂ ਨੇ ਪਾਏ ਉਹ ਧਰਤੀ ਭਾਗਾਂ ਵਾਲੀ ਧਰਤੀਏ ਧਰਤੀਏ ਨੀ ਤੈਨੂੰ ਲੱਖ ਵਾਰੀ ਪ੍ਰਣਾਮ
ਪ੍ਰਣਾਮ ਬੋਲੇ ਸੋ ਨਿਹਾਲੋ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ।
ਪੰਜਾਂ ਪਿਆਰਿਆਂ ਚੋਂ ਸਾਹਿਬਜ਼ਾਦਿਆਂ ਚਾਲੀ ਮੁਕਤਿਆਂ ਹਠੀਆਂ ਜਪੀਆਂ ਤਪੀਆਂ ਜਿਨ੍ਹਾਂ ਨਾਮ ਜਪਿਆ ਵੰਡ ਕੇ ਛਕਿਆ ਦੇਗ ਚਲਾਈ ਤੇ ਅਗਵਾਈ ਦੇਖ ਕੇ ਅਣਡਿੱਠ ਕੀਤਾ ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ ਬੰਦ ਬੰਦ ਕਟਵਾਏ ਖੋਪਰੀਆਂ ਲੁਹਾਈਆਂ ਚਰਖੜੀਆਂ ਤੇ ਚੜੇ ਤਨ ਆਰਿਆਂ ਨਾਲ ਚਰਵਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ। ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਹੀ ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ।
ਕੀ ਸੇਵਾ ਸਫਲ ਹੈ ਸਤਿਗੁਰ ਕੀ ਸੇਵਾ ਸਫਲ ਹੈ।
ਸਤਿਗੁਰ ਕੀ ਸੇਵਾ ਸਫਲ ਹੈ ਸਤਿਗੁਰ ਕੀ ਸੇਵਾ ਸਫਲ ਹੈ।
ਸਤਿਗੁਰ ਕੀ ਸੇਵਾ ਸਫਲ ਹੈ ਸਤਿਗੁਰ
ਗੁਰ ਕੀ ਸੇਵਾ ਸਫਲ ਹੈ।
ਸਤਿਗੁਰ ਕੀ ਸੇਵਾ ਸਫਲ ਹੈ ਸਤਿਗੁਰ ਕੀ ਸੇਵਾ ਸਫਲ ਹੈ ਗੁਰਾਂ ਦੀ ਬਾਣੀ ਮਿੱਠੀ ਐ ਲਾਹਾ ਲੈ ਲੋ ਭਾਗਾਂ ਵਾਲਿਓ।
ਜੇ ਸਤਿਗੁਰ ਕੀ ਸੇਵਾ ਸਫਲ ਹੈ ਸਤਿਗੁਰ ਕੀ ਸੇਵਾ ਸਫਲ ਹੈ।
ਸਤਿਗੁਰ ਕੀ ਸੇਵਾ ਸਫਲ ਹੈ ਸਤਿਗੁਰ ਕੀ ਸੇਵਾ ਸਫਲ ਹੈ।
ਸਤਿਗੁਰ ਕੀ ਸੇਵਾ ਸਫਲ ਹੈ ਸਤਿਗੁਰ ਕੀ ਸੇਵਾ ਸਫਲ ਹੈ।
ਸਤਿਗੁਰ ਕੀ ਸੇਵਾ ਸਫਲ ਹੈ ਸਤਿਗੁਰ ਕੀ ਸੇਵਾ ਸਫਲ ਹੈ।
ਜੇ ਕੋ ਕਰੇ ਚਿਤ ਲਾਏ।